ਵਾਓ।
ਆਹ ਵਾਲੀ ਜਿਹੜੀ ਲਿੱਤੀ ਸੀਗੀ।
ਫੋਟੋ ਦੇਖਿਓ Gunnu ਦੇ।
ਏ ਕੁੜੀਏ, ਕੀ ਕਰੀ ਜਾਂਦੀ ਮੇਰੀ ਗੱਡੀ ਨਾਲ?
ਨਹੀਂ।
ਮੈਂ ਕਰਕੇ ਦਿੰਦਾ। ਰੋਪੀ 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 Gunnu ਰੋਪੀ Gunnu ਰੋਪੀ। ਉਹ ਖੜੀ ਹੈ ਨਾ ਜਿਹੜੀ ਗੱਡੀ, ਉਹਦੀ ਪਾਰਟੀ ਕਰਨੀ ਸੀ ਆਪਾਂ।
ਦੂਜੀ ਸੁਰਮੇ ਦੀ ਸਾਰੀ, ਤੀਜੀ ਬੈਠ ਗਈ ਤੂੰ ਖੋਲ ਕੇ ਜਵਾਰੇ ਵਾਲੀ ਵਾਰੀ, ਮਾਰੇ ਨੈਣਾਂ ਵਾਲੇ, ਮਾਰੇ ਨੈਣਾਂ ਵਾਲੇ ਤੀਰ ਨੀ ਤੂੰ ਕੱਟ ਕੱਟ ਕੇ, ਕੱਟ ਕੱਟ ਕੇ ਲੈ ਗਈ ਇੱਕ ਵਿੱਚ ਮਿੱਤਰਾਂ ਦਾ ਦਿਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਵਾਗਤ ਹੈ ਸਾਡੀ ਨਿਊ ਕਾਰ ਤੋਂ, welcome ਆ ਤੁਹਾਡਾ ਸਾਰਿਆਂ ਦਾ ਸਾਡੀ ਨਿਊ ਕਾਰ ਤੋਂ। ਤੇ ਬੱਚੇ ਚਲੇ ਗਏ ਸੀ ਸਕੂਲ, ਅੱਜ ਕੋਈ ਵਲੌਗ ਹੀ ਨਹੀਂ ਸ਼ੂਟ ਕੀਤਾ ਬੱਚਿਆਂ ਦਾ ਜਾਂਦਿਆਂ ਦਾ, ਕਿਉਂਕਿ ਅੱਜ ਆਪਾਂ ਹੋ ਗਏ ਸੀ ਉੱਠਣ 'ਚ ਲੇਟ। ਫਿਰ ਆਪਾਂ ਜਲਦੀ ਜਲਦੀ ਉਹਨਾਂ ਨੂੰ ਭੇਜਤਾ। ਫਿਰ ਉਹ ਦੁਬਾਰਾ ਆਪਾਂ ਲੱਗੇ ਆਪਣੇ ਕੰਮਾਂ ਕਾਰਾਂ ਤੇ। ਕੰਮ ਕਾਰ ਕੀ ਸੀਗੇ, ਇੱਕ ਤਾਂ ਮੇਰਾ ਘਿਓ ਕੱਢਣ ਵਾਲਾ ਪਿਆ ਸੀ ਇੰਨੇ ਦਿਨਾਂ ਦਾ, ਤੇ ਹੁਣ ਚੱਕਾਂਗੇ ਆਪਾਂ ਝਾੜੂ। ਝਾੜੂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਕਿਉਂ ਝਾੜੂ ਚੱਕਿਆ ਅੱਜ, ਕਿਉਂਕਿ ਅੱਜ ਆਪਣੀ ਮੈਡਮ ਜੀ ਛੁੱਟੀ ਮਾਰ ਗਏ ਆ। ਤੇ ਪਹਿਲਾਂ ਮੈਂ ਘਿਓ ਵਗੈਰਾ ਕੱਢਿਆ, ਭਾਂਡੇ ਇੰਨੇ ਹੋ ਗਏ ਸੀਗੇ। ਵੈਸੇ ਤਾਂ ਉਹਨੇ ਕੱਲ੍ਹ ਨਹੀਂ ਆਉਣਾ ਸੀਗਾ। ਹਾਂ ਦੇਖੋ, ਇਹਦੇ 'ਚ ਥੋੜ੍ਹਾ ਜਿਹਾ ਥੱਲੇ ਲੱਗਿਆ, ਮੈਂ ਧੋਤਾ ਨਹੀਂ, ਬਾਕੀ ਸਾਰੇ ਧੋਤੇ। ਹਾਂ ਘਿਓ ਕੱਢਿਆ ਸੀ, ਪਰ ਦਿਖਾਵਾਂ ਤੁਹਾਨੂੰ ਮੈਂ, ਗਰਮ ਆ ਹਜੇ। ਘਿਓ ਕੱਢਿਆ ਸੀਗਾ ਤੇ ਇਹਨੂੰ ਰੱਖਦੇ ਹਾਂ ਇੱਥੇ, ਠੰਡਾ ਹੋ ਜਾਊਗਾ, ਫਿਰ ਖਾਣਾ ਬਣਾਉਂਦੇ ਹਾਂ। ਝਾੜੂ ਕੱਢ ਦਿੰਦੇ ਹਾਂ ਹਜੇ, ਕਿਉਂਕਿ ਹਜੇ ਡੈਡੀ ਉੱਠੇ ਨਹੀਂ, ਰੋਟੀ ਰੁੱਕ ਕੇ ਬਣਾਉਂਦੇ ਹਾਂ। ਤੇ ਉਹਨੇ ਜਾਣਾ ਕੰਮ ਵਾਲੀ ਨੇ ਸਾਡੀ ਨੇ ਵਿਆਹ ਤੇ। ਪਹਿਲਾਂ ਤਾਂ ਉਹ ਕਹਿ ਕੇ ਗਈ ਸੀ ਕਿ ਮੈਂ 10-11 ਨੂੰ ਨਹੀਂ ਆਉਂਦੀ, ਤੇ ਅੱਜ ਸੁਬਾਹ ਫੋਨ ਆਇਆ, कहती आज ही रात की शादी है, 9 को जाना था, मैंने गलत देख लिया, आज ही नहीं आऊँगी। ਲੋ ਕੱਪੜੇ ਵੀ ਆਪਣੇ ਸੁੱਕਣ ਵਾਲੇ ਹੋਣੇ ਆ ਹੁਣ ਤਾਂ, ਬੰਦੇ ਸੁੱਕ ਜਾਂਦੇ ਆ ਘੰਟੇ 'ਚ, ਕੱਪੜੇ ਤਾਂ ਚੀਜ਼ ਹੀ ਕੀ ਹੈ। ਮੈਂ ਜਵਾਕਾਂ ਦੇ ਜਾਣ ਤੋਂ ਬਾਅਦ ਪਾਤੇ ਸੀਗੇ ਜਵਾਕ। ਟਾਈਮ ਹੁਣ 9:15 ਹੋ ਗਿਆ, 9:15। ਤੇ ਜਨਾਬ ਜੀ ਕੋਲੇ ਜਨਾਬ ਜੀ ਦੇ ਫਰੈਂਡ ਆਏ ਆ, ਮੀਨਜ਼ ਜਿਹੜਾ ਮੁੰਡਾ ਆਪਣੇ ਲੱਕੜ ਦਾ ਕੰਮ ਕਰਕੇ ਗਿਆ ਸੀ ਮਿਸਤਰੀ, ਉਹੀ, ਕਿਉਂਕਿ ਉਹਨਾਂ ਨੇ ਵੀ ਬਣਾਇਆ YouTube ਦਾ ਚੈਨਲ, ਉਹ ਕਰ ਰਹੇ ਆ, ਚਲਵਾ ਰਹੇ ਆ। ਜਨਾਬ ਜੀ ਉਹਨਾਂ ਦੀ ਹੈਲਪ ਕਰ ਰਹੇ ਆ ਅੰਦਰ ਬੈਠੇ। ਮੈਂ ਕਿਹਾ ਚੱਲ ਆਪਾਂ ਆਪਦੇ ਕੰਮ ਕਰ ਲਈਏ, ਆਪਾਂ ਝਾੜੂ ਝੂੜੂ ਕੱਢੀਏ। ਆਹ ਦੇਖੋ ਕੀੜੀਆਂ ਆ ਜਾਂਦੀਆਂ ਇੱਥੇ, ਪਤਾ ਨਹੀਂ ਕਿਉਂ, ਮੀਂਹ ਨਾਲ ਆਉਂਦੀਆਂ, ਗਰਮੀ ਨਾਲ ਆਉਂਦੀਆਂ, ਇਹ ਨਹੀਂ ਮੈਨੂੰ ਪਤਾ, ਬਟ ਕੀੜੀਆਂ ਇੱਥੋਂ ਘਰ ਬਣਾ ਲੈਂਦੀਆਂ ਆਪਦੇ। ਚਲੋ ਜੀ, ਹੁਣ 2 ਦਿਨ ਆਪਾਂ ਖੁਦ ਹੀ ਕਰਾਂਗੇ ਸਫਾਈਆਂ, ਕਿਉਂਕਿ ਮੈਡਮ ਜੀ ਤਾਂ 2 ਦਿਨ ਤੇ ਛੁੱਟੀ ਤੇ ਆ, ਤਾਂ ਫਿਰ ਆਪਾਂ ਨੂੰ ਹੀ ਕਰਨੀਆਂ ਪੈਣੀਆਂ। ਠੀਕ ਹੈ ਜੀ, ਅੱਗੇ ਦਾ ਪ੍ਰੋਸੈਸ ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਕੀ ਬਣਦਾ। ਮੈਂ ਕਿਹਾ ਚਲ ਤੁਹਾਡਾ ਸਵਾਗਤ ਤਾਂ ਕਰ ਹੀ ਦਈਏ। ਅੱਜ ਸਵਾਗਤ ਕਰਨ 'ਚ ਵੀ ਅਸੀਂ ਲੇਟ ਸੀਗੇ, ਸਵਾਗਤ ਵੀ ਨਹੀਂ ਕੀਤਾ ਸੀ, ਸਟਾਰਟ ਹੀ ਨਹੀਂ ਕੀਤਾ। ਮੀਨਸ ਅੱਜ ਸੁਬਾਹ ਬਹੁਤ ਜ਼ਿਆਦਾ ਲੇਟ ਉੱਠੇ, ਮੀਨਸ ਜਾਗ ਹੀ ਨਹੀਂ ਆਈ, ਇਸ ਕਰਕੇ ਸਾਰਾ ਕੰਮ ਲੇਟ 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 ਲੇਟ। ਲੋ ਜੀ ਗਾਈਜ਼, ਆਪਾਂ ਹੋ ਗਏ ਵਿਹਲੇ, ਟਾਈਮ ਹੋ ਗਿਆ 11:10 ਹੋ ਗਏ ਤੇ ਆਪਾਂ ਨਹਾ ਧੋ ਕੇ ਬੈਠ ਗਏ ਆ ਫ੍ਰੀ ਹੋ ਕੇ, ਕਿਉਂ ਕੰਮ ਅੱਜ ਆਪਾਂ ਖੁਦ ਹੀ ਕੀਤਾ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਹੈ। ਬਾਹਰ ਕੋਈ ਆਇਆ ਗੇਟ ਤੇ ਸਿਲੰਡਰ ਵਾਲਾ, ਸਿਲੰਡਰ ਲੈ ਲਈਏ, ਫਿਰ ਮਿਲਦੇ ਆ ਤੁਹਾਨੂੰ ਗਾਈਸ। ਸਿਲੰਡਰ ਆ ਗਿਆ ਆਪਣਾ ਸਿਲੰਡਰ। ਮੈਂ ਕਿਹਾ ਪਤਾ ਨਹੀਂ ਕੌਣ ਆ, ਜਨਾਬ ਜੀ ਲੈ ਗਏ, ਬਾਹਰ ਹੀ ਸੀਗੇ।
ਕਾਫੀ
ਦੇਣਾ ਸਿਲੰਡਰ ਲੈ ਲਿਆ, ਸਿਲੰਡਰ ਲੈ ਲਿਆ, ਸਿਲੰਡਰ ਲੈ ਲਿਆ। ਅੱਜ ਮੈਂ ਫੇਰ ਆ ਸੂਟ ਪਾ ਲਿਆ, ਕਹਿਣਗੇ ਰੋਜ਼ ਇੱਕ ਹੀ ਸੂਟ ਪਾਈ ਰੱਖਦੀ ਆ। ਕੀ ਕਹਿੰਦਾ ਸਿਲੰਡਰ ਵਾਲਾ ਭਈਆ? ਦੇ ਗਿਆ? ਜਾਣਾ ਹੁਣ ਤੁਸੀਂ? ਤਿਆਰ ਸ਼ਿਆਰ ਰਹਿੰਦਾ ਮੁੰਡਾ ਕੀੜੇ ਲਾਉਣ। ਕਰਨੀ ਹੈ ਗੱਡੀ ਅੱਗੇ ਕਿਵੇਂ ਬਹਿ ਜਾ? ਕਰਨੀ ਨਹੀਂ ਹੁਣ? ਗੱਡੀ ਲੈ ਕੇ ਚੱਲਿਓ? ਓ ਮਾਈ ਗॉड।
9:41
9:41 ਹੋ ਗਿਆ।
ਟਾਈਮ।
9:41 ਕਿਵੇਂ ਹੋ ਗਈ? 2 ਵਜੇ ਨਾਲ ਹੋਏ।
1:41 ਹੈ।
ਜਾ।
ਕੌਣ ਹੈ ਜਹਾਜ਼?
ਆਪਣੇ ਗੱਡੀ ਛੋਟਾ।
Big daddy.
Big daddy.
ਸੈਬੂ ਨੇ ਨਾਂ ਰੱਖਿਆ ਬਿਗ ਡੈਡੀ। ਉਦੋਂ
ਗਰਮ ਨਾ ਲਾ ਲਈ।
ਮੇਰਾ ਚਾਚਾ, ਉਹ ਚਾਚਾ ਮੇਰਾ।
ਸੈਬੂ ਨੇ ਨਹੀਂ ਰੱਖਿਆ।
ਚਾਚਾ ਬਿਗ ਡੈਡੀ ਚਾਚਾ ਹੁੰਦਾ, ਬਿਗ ਡੈਡੀ ਤਾਇਆ ਹੁੰਦਾ।
ਮੀਨਸ ਸ਼ੋਰੂਮ ਵਾਲਿਆਂ ਨੇ ਨਾਮ ਰੱਖਿਆ ਹੋਇਆ ਗੱਡੀ ਦਾ। ਸਕੋਰਪੀਓ ਤਾਂ ਹੈਗੀ ਆ, ਉਹ ਨਾਲ ਉਹ ਐਕਸਪਲੇਨ ਕਰਦੇ ਆ ਬਿਗ ਡੈਡੀ।
ਦੱਸੋ ਮੇਰੇ ਕਿਹੜੇ ਤੇ ਗਾਇਸ, ਬਲਕਿ
ਛੱਲੀਆਂ ਖਾਣੀਆਂ
ਛੱਲੀਆਂ ਬਣਨ ਲੱਗੀਆਂ ਬਾਈ ਦੁਪਹਿਰੇ,
ਥੋੜੀ ਜਿਹੀ ਖਾਊਂਗਾ। ਆ ਦੇਖੋ ਗਾਇਸ, ਸਭ ਤੋਂ ਵੱਡੀ ਮੇਰੀ।
ਕੱਲ ਲਈਆਂ ਸੀ ਨਾ, ਮੈਂ ਦਿਖਾਈਆਂ ਸੀ ਕੱਲ, ਭੁੱਲ ਗਏ ਸੀ, ਭੁੱਲ ਨਹੀਂ ਗਏ, ਰਾਈਸ ਖਾ ਲਏ ਸੀ, ਫਿਰ ਸਾਡੇ ਕੋਲੇ ਟਾਈਮ ਹੀ ਨਹੀਂ ਲੱਗਿਆ।
ਗਾਇਸ, ਆ ਦੇਖੋ ਮੇਰੀ ਛੱਲੀ। ਆ ਦੇਖੋ ਗਾਇਸ, ਮੇਰੀ ਛੱਲੀ, ਮੇਰੀ ਛੱਲੀ।
ਕਿਹੜੀ ਹੈ ਤੇਰੀ? ਚਲੋ
ਆਪਾਂ ਏੜੀਆ ਡਬੋ ਕੇ ਖਾਣੇ ਆ।
ਦੰਦਾਂ 'ਚ ਫਸਣਗੇ।
Gunnu ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਕੇ ਰੱਖਦੇ ਆ। ਟਾਈਮ ਹੋ ਗਿਆ। ਇੱਥੇ ਬੈਠਾ ਕੀ ਕਰਦਾ?
ਕੀ ਹੈ ਕਿਹੜੀ ਹੈ?
ਕਹਿੰਦਾ ਮੈਂ ਛੱਲੀ ਸਿੱਖਣੀ ਆ। ਪਿਆ ਤਾਂ ਦੇਖੋ, ਇਹ ਬੈੱਡ ਆ ਤੇਰਾ?
ਹਾਂ।
ਹਾਂ ਤਾਂ ਲੱਗਦਾ।
ਗਾਇਸ, ਇੱਥੇ ਤਾਂ ਮੈਂ ਪੂਰਾ ਹੀ
ਪਰੇ ਮੈਂ ਕੌਲੀ ਨਾ ਰੋੜਦੀ ਮੇਰੀ।
ਲੋਅਰ ਪਾਟੀ ਹੋਈ ਹੈ ਚਾਰੇ ਦੀ।
ਵਧੀਆ ਰੋੜਾ ਨਹੀਂ ਦੇਖਣਾ।
ਆਪੇ ਫੜ ਲੈਣਾ, ਜਾਣਾ ਬਾਹਰ ਤੇ ਬਸ ਡਿੱਗ।
ਮੈਂ ਤਾਂ ਫਾੜਾ ਨਹੀਂ, ਫਾੜਾ ਤੇ ਵੀ
ਆ ਦੇਖ ਲਓ ਬੈੱਡ ਦਾ, ਸੈਬੂ ਦਾ ਨਿਊ ਬੈੱਡ।
ਖਾਏਗਾ?
ਹਾਂ।
ਪੱਕਾ?
ਹਾਂ।
ਦੇਖਦੇ ਹਾਂ ਚਲੋ।
ਇੰਨੀ ਸਾਰੀ ਮੈਂ ਨਹੀਂ ਖਾਊਂਗਾ।
ਇਹ ਤਾਂ ਹੁਣ ਆਈ ਬਣੂਗੀ, ਕਹਿੰਦਾ ਸੜੀ ਨਹੀਂ ਖਾਊਂਗਾ। ਲੈ।
ਹਾਂ, ਉਹਨਾਂ ਦਾ ਵੀ ਐਵੇਂ ਹੁੰਦਾ, ਥੋੜੇ ਕਾਲੇ
ਉਹ ਆਈ ਦਿੰਦੇ ਆ ਜਿਹੜੇ ਉੱਥੇ ਬਣਾਉਂਦੇ ਹੁੰਦੇ ਆ।
ਪੈਕ ਕਰ ਦਿੰਦੇ ਆ।
ਲੋ ਜੀ ਗਾਈਜ਼, ਅੱਜ ਖਾ ਲਓ ਤੁਸੀਂ ਵੀ ਸਾਡੇ ਨਾਲ ਨਾਲ ਛੱਲੀਆਂ। ਦੋ ਹੋ ਗਈਆਂ ਆਪਣੀਆਂ, ਦੋ ਰਹਿ ਗਈਆਂ। ਤੁਸੀਂ ਦੱਸੋ ਕਿਹਨੂੰ ਕਿਹਨੂੰ ਪਸੰਦ ਆ ਛੱਲੀਆਂ? ਮੈਨੂੰ ਤਾਂ ਬਹੁਤ ਪਸੰਦ ਆ, Gunnu ਨੂੰ ਵੀ ਬਹੁਤ ਪਸੰਦ ਆ।
ਪਸੰਦ ਹੈ।
ਇਹਨੂੰ ਜਿਹਨੂੰ ਕਹਿੰਦਾ ਨਾ ਬਹੁਤ ਪਸੰਦ ਆ ਡਾਂਸ। ਦੇਖਦੇ ਆ ਕਿੰਨੀ ਕੁ ਖਾਂਦਾ। ਥੱਲੇ ਸਾਰੇ ਚਿੱਕੜ ਕਰ ਦਿੰਦਾ, ਹੱਥ ਧੋਂਦਾ, ਛਿੱਟੇ ਮਾਰਦਾ ਕਮਲਾ ਬੱਚਾ। ਅੱਜ ਟਿਫਨ ਕੱਢਣ 'ਚ ਵੀ ਲੇਟ ਹੋ ਗਿਆ, ਇੱਥੇ ਪਿਆ ਸੀ ਬੈੱਡ ਬਣਾ ਕੇ। ਛੱਲੀਆਂ ਬਣਾਉਣੀਆਂ ਸਿੱਖ ਰਿਹਾ ਸੀ। ਸਿੱਖ ਲਈਆਂ? ਸਿੱਖ ਲਈਆਂ ਹੈ? ਆ ਜਾ ਹੁਣ। ਲੋ ਜੀ, ਛੱਲੀਆਂ ਭੁੱਜ ਗਈਆਂ ਆਪਣੀਆਂ ਚਾਰੋਂ। ਕਾਲਾ ਨਮਕ ਤੇ ਨਿੰਬੂ ਵੀ ਆਪਾਂ ਪਾ ਲਿਆ ਪਲੇਟ 'ਚ। Gunnu ਆਉਂਦਾ ਤਾਂ ਫਿਰ ਮੈਂ ਕਿਹਾ ਫਿਰ ਲਾਉਂਦੇ ਹਾਂ, ਡਰੈਸ ਵਗੈਰਾ ਚੇਂਜ ਕਰੂਗਾ ਆ ਕੇ ਤੇ ਫਿਰ ਕਰ ਲੈਣ। ਇੱਕ ਸੈਬੂ ਦੀ ਆ, ਇੱਕ Gunnu ਦੀ, ਇੱਕ ਮੇਰੀ ਤੇ ਜਨਾਬ ਜੀ ਦੀ, ਇੱਕ ਮੰਮੀ ਪਾਪਾ ਦੀ, ਕਿਉਂਕਿ ਜਨਾਬ ਜੀ ਜ਼ਿਆਦਾ ਖਾਂਦੇ ਨਹੀਂ, ਥੋੜ੍ਹੀ ਜਿਹੀ ਖਾਂਦੇ ਆ। ਉਹਨਾਂ ਦੇ ਦੰਦਾਂ ਦੁੰਦਾਂ 'ਚ ਫਸ ਜਾਂਦੀ ਜਾੜ੍ਹਾਂ, ਉਹ ਨਹੀਂ ਖਾਂਦੇ, ਉਹਨਾਂ ਨੂੰ ਵਧੀਆ ਨਹੀਂ ਲੱਗਦੀ ਇਸ ਕਰਕੇ। ਤੇ ਡੈਡੀ ਤੋਂ ਵੀ ਨਹੀਂ ਜ਼ਿਆਦਾ ਖਾਧੀ ਜਾਂਦੀ, ਇਸ ਕਰਕੇ ਅਸੀਂ ਆਪਦੀਆਂ ਹਾਫ ਹਾਫ ਲਈਆਂ, ਬੱਚਿਆਂ ਦੀਆਂ ਫੁੱਲ ਫੁੱਲ। ਇੱਦਾਂ ਨਾ ਕਹਿ ਦਿਓ ਕਿ ਛਾਣੇ 6 ਆ, ਛੱਲੀਆਂ 4 ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾ ਦਿੱਤਾ। Gunnu ਮੈਡਮ ਹਜੇ ਆਈ ਨਹੀਂ, ਕਿਉਂਕਿ ਜਨਾਬ ਜੀ ਇਹ ਚੀਜ਼ਾਂ ਨਹੀਂ ਖਾਂਦੇ, ਹੈਲਦੀ ਚੀਜ਼ਾਂ ਘੱਟ ਖਾਂਦੇ, ਤੁਹਾਨੂੰ ਪਤਾ ਨਾ ਉਹਨਾਂ ਦਾ। ਉਹ ਖਾ ਵੀ ਲੈਣਗੇ, ਪਰ ਉਹ ਦੱਸਿਆ ਮੈਂ ਉਹਨਾਂ ਦੀ ਜਬਾੜੇ ਦਾ ਆਪਰੇਟ ਹੋਇਆ ਨਾ, ਉਹਦੇ ਕਰਕੇ ਪ੍ਰੋਬਲਮ ਆ ਥੋੜ੍ਹੀ ਜਿਹੀ, ਉਹ ਫਸ ਜਾਂਦੀ ਆ ਇੱਦਾਂ ਦੇ ਆਹ ਹਾਰਡ ਦੀਆਂ ਚੀਜ਼ਾਂ, ਤਾਂ ਫਿਰ ਉਹ ਖਾਂਦੇ ਨਹੀਂ ਗੇ। ਉਹ ਤਾਂ ਬਦਾਮ ਵੀ ਨਹੀਂ ਖਾਂਦੇ, ਕਹਿੰਦੇ ਮੇਰੇ ਜਾੜ੍ਹਾਂ 'ਚ ਫਸ ਜਾਣਗੇ। ਮੈਂ ਖਵਾਉਂਦੀ ਹਾਂ, ਖਾ ਲਓ ਖਾ ਲਓ ਕੋਈ ਨਾ। ਮੈਂ ਕਿਹਾ ਉੱਪਰ ਦੀ ਬਰੱਸ਼ ਕਰ ਲਿਓ, ਪਾਣੀ ਪੀ ਲਿਓ ਕੁਛ, ਪਰ ਉਹ ਕਹਿ ਦਿੰਦੇ ਨਹੀਂ। ਅੱਜ ਦੇਖਦੇ ਹਾਂ, ਐਵੇਂ ਤਾਂ ਖਾ ਲੈਣਗੇ। ਜੇ ਮੈਂ ਕਿਹਾ ਮੈਂ ਵੀ ਨਹੀਂ ਖਾਂਦੀ, ਫਿਰ ਖਾ ਲੈਣਗੇ। ਧਮਕੀ ਦੇਣੀ ਪਊਗੀ, ਧਮਕੀ। ਜੇ ਮੈਂ ਕਿਹਾ ਨਾ ਜੇ ਤੁਸੀਂ ਨਹੀਂ ਖਾਂਦੇ ਫਿਰ ਮੈਂ ਵੀ ਨਹੀਂ ਖਾਣਾ, ਫਿਰ ਖਾ ਲੈਣਗੇ। Gunnu ਹਜੇ ਤੱਕ ਆਇਆ ਕਿਉਂ ਨਹੀਂ? Gunnu ਅੱਜ ਪਤਾ ਕਿਉਂ ਲੇਟ ਹੋ ਗਈ? ਕਿਉਂਕਿ Gunnu ਆਪਦੀ ਮੈਡਮ ਵਾਸਤੇ ਡੱਬਾ ਲੈ ਰਹੀ ਹੋਣੀ ਆ ਮਠਿਆਈ ਦਾ। ਅੱਜ ਇਹਨੇ ਟਿਊਸ਼ਨ ਜਾਣਾ ਨਾ ਪਹਿਲੇ ਦਿਨ ਗੱਡੀ ਤੋਂ ਬਾਅਦ, ਤਾਂ ਕਰਕੇ ਲੇਟ ਹੋ ਗਏ। ਮੈਂ ਕਿਹਾ ਸੀ ਹੁਣੇ ਲੈ ਆਇਓ, 2 ਵੱਜ ਗਏ। ਫਿਰ ਮੈਂ ਕਿਹਾ ਉੱਧਰੋਂ ਹੋ ਜਾਣਗੇ, ਆਈ ਨਹੀਂ। ਫਿਰ ਮੈਂ ਕਿਹਾ ਉਹਦਾ ਆ ਕੇ ਖਾਊਗੀ, ਜਾਣਾ ਉੱਧਰਲੀ ਸਾਈਡ, ਫਿਰ ਤੁਹਾਨੂੰ ਜੇ ਗੱਡੀ ਤੇ ਗਏ ਤਾਂ ਫਿਰ ਰੁਕਣਾ ਪਊਗਾ। ਹੁਣ ਤਾਂ ਐਕਟਿਵਾ ਤੇ ਗਏ, ਉੱਧਰ ਸ਼ਾਪ ਵੀ ਆਉਂਦੀ ਹੈ ਆਪਣੀ ਰਸਤੇ 'ਚ, ਤਾਂ ਮੈਂ ਕਿਹਾ ਸੀ ਹੁਣੇ ਹੀ ਲੈ ਆਇਓ। ਮੈਂ ਉੱਧਰ ਦੀ ਗੇੜਾ ਕੱਢ ਕੇ ਇੱਧਰ ਦੀ ਵੀ ਆ ਗਈ, ਉਹ ਹਜੇ ਨਹੀਂ ਪਹੁੰਚੇ। ਮੈਂ Gunnu ਦੀ ਐਕਸਾਈਟਮੈਂਟ ਦੇਖਣੀ ਹੈ ਛੱਲੀਆਂ ਦੇਖ ਕੇ ਵੀ ਆਹ Gunnu ਨੂੰ ਚਾਹ ਇਹ ਛੱਲੀਆਂ ਬਣਾਤੀਆਂ ਮੰਮੀ ਨੇ, ਛੱਲੀਆਂ ਬਣਾਤੀਆਂ। ਮੌਸਮ ਕਦੇ ਬੱਦਲ ਹੋ ਜਾਂਦੇ ਆ, ਕਦੇ ਧੁੱਪ ਨਿਕਲ ਆਉਂਦੀ ਆ।
ਮੈਂ ਚਾਵਲ ਹੀ ਨਹੀਂ ਖਾਦੇ।
ਕਿਉਂ?
ਚਮਚਾ ਹੀ ਨਹੀਂ ਭੇਜਿਆ।
ਹਾਂ ਹਾਂ, ਹੋ ਗਏ ਬਈ। ਕੋਈ ਨਹੀਂ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਵੀ ਮੈਂ ਬਾਹਰ ਸੀ ਘੁੰਮਦਾ ਯਾਰ, ਕਹਿੰਦਾ ਨਾਲ ਕਹਿੰਦਾ।
ਓ ਫਿਰ ਤੂੰ ਹੱਥ ਨਾਲ ਖਾ ਲੈਂਦਾ, ਫਿਰ ਭੁੱਖ ਨਹੀਂ ਲੱਗੀ?
ਲੱਗੀ ਸੀ।
ਓਹੋ, ਤੇ ਹੱਥ ਨਾਲ ਖਾ ਲੈਂਦੀ ਹੈ। ਗਲਤੀ ਹੋ ਗਈ ਬਈ, ਅੱਜ ਤਾਂ ਬਹੁਤ ਵੱਡੀ ਗਲਤੀ ਹੋ ਗਈ। ਮੰਮੀ ਨੇ ਕੀਤੀ ਇੰਨੀ ਵੱਡੀ ਗਲਤੀ, ਕੁੜੀ ਮੁੜੇ ਭੁੱਖੀ ਸਕੂਲੋਂ ਹਨਾ, ਤੇ ਤੂੰ ਹੱਥ ਨਾਲ ਤਾਂ ਖਾ ਲੈਂਦਾ। ਤੜਕੇ ਤਾਂ ਲੇਟ ਹੋ ਗਏ ਸੀਗੇ, ਯਾਦ ਹੀ ਨਹੀਂ ਰਿਹਾ। ਦੇਖ ਕਾਹਲੀ ਕਾਹਲੀ ਚ। ਹੁਣ ਰੋ ਕੇ ਦਿਖਾਏਗਾ? ਨਹੀਂ ਰੋਂਦਾ? ਚਲ ਖਾ ਲਾ ਫਿਰ ਜਲਦੀ ਜਲਦੀ। ਹੁਣ ਕੀ ਖਾਏਗਾ? ਗਰਮ ਕਰਕੇ ਦੇਵਾਂ? ਚਲ ਮੈਂ ਕਰਕੇ ਦਿੰਦਾ।
ਨਹੀਂ।
ਰੋਪੀ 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 Gunnu ਰੋਪੀ Gunnu ਰੋਪੀ। ਪੇਪਰ ਕਿਵੇਂ ਆਇਆ?
ਵਧੀਆ ਆਇਆ। ਕੋ ਉਹ ਵਿਆਕਰਨ ਦੇ ਕੁਐਸਚਨ ਆਨਸਰ ਹੀ ਨਹੀਂ ਡਾਲੇ।
ਹੋਰ ਕੀ ਡਾਲਿਆ ਸੀ ਕੱਲੇ ਉਹੀ ਫਿਰ?
ਕਾਵਿ ਸੂਤਰਾਂ, ਉਹ ਬੈਕ ਐਕਸਰਸਾਈਜ਼, ਉਹਦੀ ਗ੍ਰਾਮਰ ਦੀ ਜਿਹੜੇ ਟਿੱਕ ਲਗਾਉਣੇ ਸੀਗੇ, ਠੀਕ ਹੈ, ਤੇ ਉਹ ਵਚਨ ਬਦਲ ਲਿੰਗ ਬਦਲ ਪੰਜ ਪੰਜ ਇੱਕ ਇੱਕ ਮਾਰਕਸ।
ਚਲ ਇੱਕ ਰਹਿ ਗਿਆ ਹੁਣ ਤਾਂ। Gunnu ਰੋਪੀ ਵਿਚਾਰੀ ਭੁੱਖੀ ਮੁੜੇ ਸਕੂਲੋਂ।
ਹੋਰ
ਚਮਚਾ ਪਾਉਣੇ ਭੁੱਲ ਗਈ ਮੈਂ। ਸੈਬੂ ਬੰਦ ਕਰ। ਮੇਰੀ ਕੁੜੀ ਅੱਜ ਭੁੱਖੀ ਮੁੜੇ, ਮੰਮੀ ਦੀ ਗਲਤੀ ਨਾਲ ਕੁੜੀ ਮੁੜੇ ਭੁੱਖੀ।
ਬਸ ਮਜ਼ਾ ਆ ਗਿਆ। ਤੁਸੀਂ ਵੀ ਖਾ ਲਓ, ਮੈਂ ਤਾਂ ਪਹਿਲਾਂ ਹੀ ਖਾ ਲਈ। ਅੱਧੀ ਤੁਸੀਂ ਖਾ ਲਓ, ਅੱਧੀ ਮੈਂ ਖਾ ਲੈਣਾ। ਆ ਲਓ।
ਪੋਪਟ ਹੋ ਗਿਆ ਅੱਜ Gunnu ਨਾਲ ਸਕੂਲ 'ਚ। ਮਾਂ ਨੇ ਕਰਤੀ ਬਹੁਤ ਵੱਡੀ ਗਲਤੀ। ਉਹ ਮੇਰੀ ਕੁੜੀ ਭੁੱਖੀ ਰਹਿ ਗਈ ਅੱਜ ਵਿਚਾਰੀ, ਮੇਰੀ ਇੱਕ ਗਲਤੀ ਨਾਲ ਮੇਰੀ ਕੁੜੀ ਵਿਚਾਰੀ ਭੁੱਖੀ ਰਹਿ ਗਈ।
ਕੀ? ਕਿਵੇਂ? ਕਿਹੜੀ?
ਹੋਰ ਖਾ ਲਾ ਪੁੱਤ, ਇਧਰੋਂ ਖਾ ਲਾ, ਖਾ ਲਾ, ਇੰਨਾ ਕੁ ਖਾ ਲਾ, ਹੋਰ ਖਾ ਲਾ, ਫਿਰ ਸ਼ਾਮ ਤੱਕ ਕੁਛ ਨਹੀਂ ਮਿਲਣਾ।
ਬਸ। ਕਿਵੇਂ ਭੁੱਖੀ ਹੈਗੀ? ਹੈਂ?
ਉਹ ਬਸ ਟਿਫਨ ਉਵੇਂ ਮੋੜ ਲਿਆਈ ਜਿਵੇਂ ਲਗਾਈ ਸੀ, ਬਸ ਕੱਲਾ ਐਪਲ ਹੀ ਖਾਧਾ, ਚਮਚ ਪਾਉਣਾ ਭੁੱਲ ਗਿਆ ਮੈਂ।
ਹੈਂ?
ਹੁਣ ਕਿਵੇਂ ਖਾਂਦੀ ਰਾਈਸ ਉਹ?
ਅਸੀਂ ਤਾਂ ਸਕੂਲੋਂ ਮੰਗਦੇ ਮੈਮ ਕਹਿੰਦੇ ਲੈ ਲਓ।
ਇਹਨੇ ਮੰਗਿਆ ਨਹੀਂ ਦੁੱਧ।
ਸਕੂਲ ਵਾਲਿਆਂ ਨੇ ਜਿਹੜਾ ਹੋਇਆ ਸੀਗਾ ਉਹ ਮਿਲਿਆ ਸੀਗਾ ਹਨਾ। ਮੈਂ ਬੈਗ 'ਚ ਕੱਢਿਆ, ਮੈਂ ਆਸ ਕੱਢਦੀ ਸੀਗੀ ਹਨਾ। ਮੰਮਾ ਨੂੰ ਦਿਖਾਉਂਦੇ, ਮੰਮਾ ਦੇਖੋ ਦੇਖੋ ਦੇਖੋ, ਉੱਪਰ ਵਾਲਾ ਚੱਕੋ, ਉੱਪਰ ਵਾਲਾ ਚੱਕੋ, ਸਰਟੀਫਿਕੇਟ।
ਇਹ ਕੀ ਹੈ? ਸਰਟੀਫਿਕੇਟ ਮਿਲ ਗਿਆ ਕੁੜੀ ਨੂੰ ਇੰਟਰ ਹਾਊਸ ਕੰਪੀਟੀਸ਼ਨ ਦਾ। ਓ ਵਾਓ,
ਆਹ ਵਾਲੀ ਜਿਹੜੀ ਲਿੱਤੀ ਸੀਗੀ।
ਫੋਟੋ ਦੇਖਿਆ Gunnu ਦੇ, ਕਿੱਡੀ ਵੱਡੀ ਲੱਗਦੀ ਹੈ।
ਕਿਹੜੀ ਕਿਹੜੀ?
ਇਹ ਹੁਣ ਜਿਹੜਾ ਫੰਕਸ਼ਨ ਹੋਇਆ ਸੀਗਾ ਛੁੱਟੀਆਂ ਤੋਂ ਪਹਿਲਾਂ।
ਨੇਹਾ ਨਾਲ ਦੀ ਸੂਟ ਨਹੀਂ।
ਦਿਖਾਈ। ਹਾਂ, ਸਭ Gunnu ਦੀ ਫੋਟੋ ਦੇਖੀ। ਕੰਗ੍ਰੈਚੁਲੇਸ਼ਨਸ, ਵਧਾਈਆਂ ਤੈਨੂੰ।
Thank you.
Certificate ਦਿੱਤਾ। ਚਲ ਚੱਲ ਚੱਲ ਕਰ।
ਇਹ ਮੈਂ ਆਹ ਵਾਲੀ ਚੂਜ਼ ਕੀਤੀ ਸੀ, ਆਹ ਸੋਹਣੀ ਸੀਗੀ।
ਲੈ ਮੈਂ ਦਿਖਾ।
ਗਰੁੱਪ ਫੋਟੋਆਂ ਪਈਆਂ ਸੀਗੀਆਂ, ਮੈਂ ਗਰੁੱਪ ਨਹੀਂ ਲਿੱਤੀ। ਮੰਮਾ ਇਹ
ਓਹੋ, ਸੈਬੂ ਨੂੰ ਦੇਖ ਲੈਣ ਦੋ।
ਤੇ ਗਰੁੱਪ ਵੀ ਲੈ ਲੈਣੀ ਸੀ।
ਇੱਕ ਹੀ ਲਿੱਤੀ ਆ ਮੈਂ ਤਾਂ, ਪੈਸੇ ਲਿੱਤੇ ਸੀਗੇ।
ਸੈਬੂ ਕਹਿੰਦਾ ਗੰਦੀ ਆ। ਦਿਖਾਈ ਕਦੋਂ?
ਦਿੱਤੀ ਇੰਨੀ ਲੇਟ, ਆਪਾਂ ਤਾਂ ਭੁੱਲ ਹੀ ਗਏ ਸੀਗੇ ਉਹਨੂੰ।
ਮੈਂ ਵੀ ਭੁੱਲ ਗਈ ਸੀਗੀ। ਮੈਂ ਕਿਹਾ ਮੈਂ ਕਿਹੜੀ ਫੋਟੋ ਲਿੱਤੀ ਆ, ਮੈਨੂੰ ਯਾਦ ਹੀ ਨਹੀਂ।
ਫਿਰ ਆਪੇ ਦੇ ਗਏ ਕਲਾਸ 'ਚ?
ਨਹੀਂ।
ਹੋਰ?
ਇੱਥੇ 6:30 ਮਧੂ ਮੈਮ ਆਏ ਸੀ ਨਾ, ਉਹਨਾਂ ਨੇ ਲਿੱਤੀ ਸੀਗੀ।
ਪਿੱਛੇ ਹੋ ਸੈਬੂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਫਰੇਮ ਦੇਖੋ ਕਿੱਡਾ ਸੋਹਣਾ ਘੈਂਟ ਫਰੇਮ ਹੈ ਨਾ। Gunnu ਟਿਊਸ਼ਨ ਛੱਡਣ ਚੱਲੇ ਸੀਗੇ ਤੇ ਦੁਪਹਿਰ ਤੇ ਵੱਜ ਗਏ 2:45, 2:45 ਵੱਜ ਗਏ ਤੇ Gunnu ਕਹਿੰਦੀ ਗੱਡੀ ਤੇ ਜਾਣਾ ਤੇ ਮੈਨੂੰ ਦੋ ਤਿੰਨ ਕੰਮ ਹੋਰ ਹੈ। ਸੁਬਾਹ ਦਾ ਗਿਆ ਹੋਇਆ ਸੀ ਮੈਂ, ਜਵਾਕਾਂ ਲੈਣ ਵਾਸਤੇ ਵਾਪਸ ਆਇਆ ਸੀ ਘਰੇ ਤੇ ਫਿਰ ਉਹ ਵੀ ਨਿਬੇੜਦੇ ਆਵਾਂਗੇ। ਤੇ Gunnu ਮੈਡਮ ਨੂੰ ਟਿਊਸ਼ਨ ਛੱਡ ਕੇ ਆਉਣੇ ਅੱਜ ਗੱਡੀ ਤੇ।
ਆ ਦੇਖੋ ਗਾਇਸ, ਜਿਹੜਾ ਆਪਾਂ ਇਹਦਾ ਹੋਮਵਰਕ ਭੇਜਿਆ ਸੀ, ਮੈਡਮ ਨੇ ਚੈੱਕ ਕਰਕੇ ਮੋੜਤਾ। ਕਹਿੰਦਾ ਮੈਂ ਕਿਹਾ ਸੀ ਨਾ, ਬਸ ਘਰੇ ਹੀ ਮੋੜ ਦੇਣੇ ਆ।
ਆ ਦੇਖੋ, ਚਲੋ ਚੱਲ।
ਬਸ ਚੈੱਕ ਸਾਈਨ ਕਰਤੇ, ਓਕੇ ਆ। ਸਾਈਨ ਵੀ ਕਿੱਥੇ ਕੀਤੇ ਆ? ਦਿਖਾਈ ਦਿਖਾਈ ਦਿਖਾਈ, ਕਾਪੀ ਦਿਖਾਈ। ਸਾਈਨ ਦੇਖਿਓ ਕਿੱਥੇ ਕੀਤੇ ਆ, ਜਿੱਥੇ ਫਸਟ ਪੇਜ ਤੇ ਨਾਮ ਲਿਖਿਆ ਆਪਣਾ ਤੇ ਇੱਥੇ ਵੀ ਇੱਥੇ ਕਰਤੇ।
ਆ ਦੇਖੋ, ਇੱਥੇ ਵੀ, ਇੱਥੇ ਵੀ।
ਲੈ ਕਮਾਲ ਆ, ਤੁਸੀਂ ਇਹਨੂੰ ਤਾਂ ਮਾੜਾ ਮੋਟਾ ਦੇਖ ਲਓ, ਟਿੱਕ ਮਾਰ ਦਿਓ, ਕੋਈ ਬੱਚੇ ਨੂੰ ਗੁੱਡ ਦੇ ਦਿਓ, ਕੋਈ ਕੁਛ ਦੇ ਦਿਓ।
ਦੂਜੇ ਨੂੰ ਤਾਂ ਸਟਾਰ ਦਿੱਤੇ, ਸਾਨੂੰ ਕੁਝ ਦਿੱਤਾ, ਮੈਨੂੰ ਕੁਝ ਦਿੱਤਾ।
ਹਾਲ ਦੇਖ ਲਓ।
John, you have a call.
ਜਾਨ ਦੀ ਕਾਲ ਆ ਗਈ। ਜਾਨ ਚ ਜਾਨ ਦਾ ਫੋਨ ਆ ਗਿਆ ਸੀਗਾ ਤਾਂ ਆਪਾਂ ਨੂੰ Vlogging ਕੱਟਣੀ ਪਈ।
John, you have a call.
ਆਹ ਦੇਖ ਲਓ, ਸਾਰੇ ਸੇਮ ਡਿੱਟੋ, ਬਸ ਨੋਟ ਕਰ ਲਿਆ, ਉੱਥੇ ਭੇਜ ਤੇ। ਮਾੜਾ ਮੋਟਾ ਤਾਂ ਬੱਚੇ ਦੀ ਹੌਸਲਾ ਅਫਜ਼ਾਈ। ਹੁਣ ਇਹਨਾਂ ਨੂੰ ਕੀ ਕਰੀਏ, ਐਂ ਬਸ ਜਿਵੇਂ ਬਣਾਏ ਸੀ ਉਵੇਂ ਬਸ ਰੱਖ ਲਈਏ ਸਾਂਭ ਕੇ ਅਸੀਂ। ਪੀਟੀਐਮ ਤੇ ਐਤਕੀ ਗੱਲ ਕਰਕੇ ਆਉਣੀ ਆ ਤੇਰੀ ਮੈਡਮ ਨਾਲ, ਉਹਦੇ ਤੇ ਸਾਈਨ ਕਰਤੇ ਬਸ, ਜਿੱਥੇ ਨਾਮ ਲਿਖਿਆ ਸਾਹਿਬ ਗੁਣ, ਸਾਹਿਬ ਗੁਣ ਚੈੱਕ ਕੀਤਾ ਉਹਨਾਂ ਨੇ, ਹੋਮਵਰਕ ਤਾਂ ਚੈੱਕ ਹੀ ਨਹੀਂ ਕੀਤਾ। ਅਸੀਂ ਖਾਲੀ ਪੇਜਾਂ ਤੇ ਸਾਹਿਬ ਗੁਣ ਹੀ ਲਿਖ ਕੇ ਭੇਜ ਦਿੰਦੇ। ਕਾਰਡ ਤੇ ਵੀ ਕੀਤੇ ਆ, ਕੁਛ ਨਹੀਂ ਕੀਤਾ ਹੋਣਾ ਨਾ। ਦੇਖ ਲਓ ਆਹ ਹਾਲ ਆ ਭਾਈ, ਕੀ ਕੀਤਾ ਜਾਵੇ। ਆਹ ਤੇਰੇ ਪਾਪਾ ਨੇ ਇੰਨਾ ਮੱਥਾ ਮਾਰਿਆ ਸੀਗਾ।
ਕੁਛ ਵੀ ਨਹੀਂ ਦਿੱਤਾ।
ਐਤਕੀ ਪੀਟੀਐਮ ਤੇ ਤੇਰੀ ਮੈਡਮ ਨਾਲ ਗੱਲ ਕਰਕੇ ਆਉਣੀ ਆ। ਇੰਨਾ ਮੱਥਾ ਮਾਰਦੇ ਰਹਿ ਗਏ ਅਸੀਂ ਮਹੀਨਾ, ਅੱਗੇ ਤੋਂ ਆਪਾਂ ਹੌਲੀਡੇ ਹੋਮਵਰਕ ਕਰਨਾ ਹੀ ਨਹੀਂਗਾ। ਠੀਕ ਹੈ,
ਕਿਵੇਂ
ਠੀਕ ਹੈ ਗਾਇਸ, ਅੱਗੇ ਤੋਂ ਆਪਾਂ ਹੌਲੀਡੇ ਹੋਮਵਰਕ ਨਹੀਂ ਕਰਨਾ, ਚਾਹੇ ਉਹ ਨੰਬਰ ਲਾਉਣ ਚਾਹੇ ਨਾ ਲਾਉਣ। ਬਈ ਫਿਰ ਵੀ ਥੋੜ੍ਹਾ ਜਿਹਾ ਬੱਚੇ ਨੂੰ ਹੌਸਲਾ ਅਫਜ਼ਾਈ ਹੁੰਦੀ ਆ ਵੀ ਮੇਰਾ ਚੈੱਕ ਕੀਤਾ, ਮੈਡਮ ਨੂੰ ਪਸੰਦ ਆਇਆ, ਜਿਵੇਂ ਲੈ ਕੇ ਗਿਆ ਉਵੇਂ ਮੋੜਤਾ। ਬਾਕੀ ਮੈਂ ਤੁਹਾਨੂੰ ਦੱਸੂ ਪੀਟੀਐਮ ਤੋਂ ਬਾਅਦ, ਪੀਟੀਐਮ ਹੋ ਗਈ ਹੁਣ, ਇਹਨਾਂ ਦਾ ਐਗਜ਼ਾਮ ਖਤਮ ਹੋ ਗਏ ਨਾ, ਵੀ ਕੀ ਕਿਹਾ ਟੀਚਰ ਨੇ, ਕਿਉਂ ਇੱਦਾਂ ਭੇਜੇ ਆ।
ਪੀਟੀਐਮ ਕਾ ਸਾਡੀ ਸੈਟਰਡੇ
ਬਹੁਤ ਗਲਤ ਕੀਤਾ। ਬਟ ਇਹਨਾਂ ਦੇ ਸਕ੍ਰੈਪ ਫਾਈਲਸ 'ਤੇ ਸਾਈਨ ਕਰਤੇ ਅਤੇ ਉਹਨਾਂ ਸ਼ੀਟਾਂ 'ਤੇ ਤਾਂ ਸਾਈਨ ਵੀ ਨਹੀਂ ਕੀਤੇ, ਸਾਈਨ ਕਰਕੇ ਮੋੜਤਾ। ਲੈ ਜਾਓ।
ਚਿਪਕਾਉਂਗਾ ਮੈਂ ਤਾਂ ਇਹਨਾਂ ਨੂੰ ਆਪਦੇ ਕਮਰੇ 'ਚ, ਜਿਹੜਾ ਮੇਰਾ ਰੂਮ ਆਊਗਾ ਨਵਾਂ।
ਕਿੱਥੇ ਚਿਪਕਾਏਗਾ? ਹਾਂ, ਸਾਂਭ ਕੇ ਰੱਖ ਲਾ, ਫਾਈਲ ਬਣਾ ਕੇ ਰੱਖ ਲਾ, ਅਗਲੇ ਸਾਲ ਇਹੀ ਦੇ ਦਾਂਗੇ ਉਹਨਾਂ ਨੂੰ, ਕਿਸੇ ਬੱਚੇ ਨੂੰ ਦੇ ਦਾਂਗੇ ਬਣੇ ਬਣਾਏ, ਪਰ ਤੇਰਾ ਨਾਮ ਲਿਖਿਆ ਹੋਇਆ। ਕਿ ਤਾਂ ਚੈੱਕ ਵੀ ਨਹੀਂ ਕੀਤੇ। ਆਹ ਦੇਖ ਲਓ, ਲੈ ਸਨ ਫਾਦਰ ਵਾਲਾ, ਇਹ ਬਣਾਇਓ ਐਕਟੀਵਿਟੀਆਂ, ਇਹ ਕਰਿਓ ਉਹ ਕਰਿਓ, ਲੈ ਵੈਰੀ ਬੈਡ।
ਵੈਰੀ।
ਲਓ ਜੀ, Gunnu ਨੂੰ ਆਪਾਂ ਛੱਡਿਆ ਏ ਟਿਊਸ਼ਨ ਤੇ, ਤੇ ਹੁਣ ਮੰਮੀ ਦੀ ਲੈਣੀ ਸੀ ਮੈਡੀਸਨ, ਤੇ ਉਹ ਮੈਡੀਸਨ ਲੈ ਕੇ ਚੱਲਦੇ ਆਂ, ਮਾਤਾ ਦੀ ਦਵਾਈ। ਏ ਕੁੜੀਏ, ਕੀ ਕਰੀ ਜਾਂਦੀ ਮੇਰੀ ਗੱਡੀ ਨਾਲ? ਫੜ ਲਈ, ਚੋਰ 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 ਫੜਿਆ, ਚੋਰ ਫੜਿਆ। ਹੈਂ, ਸੁਣਦੀ ਨੀ ਗੀ? ਕੌਣ ਹੈ ਤੂੰ? ਲੋਕੀ ਕਹਿਣਗੇ, ਕਮੈਂਟ ਕਰਨਗੇ, ਇਹ ਤਾਂ ਮਾਲਕਣ ਹੈ।
ਨਜ਼ਰ ਨਾ ਲੱਗੇ ਤੇਰੀ ਗੱਡੀ ਨੂੰ ਮੁੰਡਿਆ। ਮੈਂ
ਕਿਆ ਯਾਰ, ਘੈਂਟ ਐਕਸਪੀਰੀਅੰਸ ਹੈ ਬਾਈ ਗੱਡੀ ਦਾ। ਅੱਜ ਮੈਂ ਇਕੱਲਾ ਕਰਕੇ ਆਇਆ, ਐਕਸਪੀਰੀਅੰਸ ਘੈਂਟ ਐਕਸਪੀਰੀਅੰਸ।
ਅੱਜ ਤੇ ਚਲਾਈ ਹੋਣੀ ਹੈ, ਮੈਂ ਹੈ ਨਹੀਂ ਸੀ, ਮੇਰਾ ਡਰ ਤਾਂ ਹੈ ਹੀ ਨਹੀਂ ਭੋਰਾ ਵੀ।
ਟੋਏ ਟਿੱਬੇ ਚ ਐ ਟੈਂ ਟੈਂ ਨਜ਼ਾਰਾ ਆਇਆ ਚਲਾਉਣ ਦਾ, ਪਤਾ ਹੀ ਨਹੀਂ ਲੱਗਦਾ ਸਪੀਡ ਸਪੂਡ ਦਾ। ਚੌਥੇ ਗੇਅਰ 'ਚ ਵੀ 40 ਦੇ ਚਲਾਓ, ਪਤਾ ਨਹੀਂ ਲੱਗਦਾ ਗੱਡੀ ਦਾ। ਘੈਂਟ ਐਕਸਪੀਰੀਅੰਸ ਹੈ, ਲਏ ਦਾ ਫਾਇਦਾ ਹੈ।
ਬਚ ਕੇ ਰਹੀ ਮੈਂ, ਬਚ ਕੇ।
ਨਜ਼ਾਰਾ ਆ ਗਿਆ ਚਲਾਉਣ ਦਾ। ਚੰਗੋ, ਬਾਏ। ਇੱਥੇ ਬੈਠੀ ਰਹਿੰਦੀ ਹੈ ਗੱਡੀ ਦੀ ਦਾਲੇ ਉੱਧਰ।
ਲੈ ਸੇਵਨ,
ਤੁਹਾਡੇ ਨਾਲ ਗੱਡੀ ਉੱਚੀ ਕਿੰਨੀ ਹੈ ਦੇਖੋ।
ਆਪਦੇ ਤੋਂ ਉੱਚੀ ਚੀਜ਼ ਹੀ ਲੈਣੀ ਚਾਹੀਦੀ ਹੈ। ਮੈਂ ਆਪਦੇ ਤੋਂ ਉੱਚੀ ਹੋਈ ਲਿੱਤੀ ਹੈ।
ਅੱਛਾ ਜੀ।
ਅਗਲੀ ਵਾਰੀ ਤੁਹਾਡੇ ਤੋਂ ਉੱਚੀ ਲੈ ਲੂੰਗੀ। ਤੁਹਾਡੇ ਤੋਂ ਉੱਚੀ ਹੈ, ਤੁਹਾਡੇ ਤੋਂ ਵੀ ਉੱਚੀ ਹੈ ਇਹ।
ਹਾਂ, ਮੇਰੇ ਤੋਂ ਵੀ ਉੱਚੀ ਹੈ, ਮੇਰੇ ਤੋਂ ਵੀ ਉੱਚੀ ਹੈ।
ਅਗਲੀ ਵਾਰੀ ਆਪਾਂ ਉੱਚੀ ਲੈ ਰੱਬ ਸੁੱਖ ਰੱਖੇ।
ਚੰਗਾ, ਬਾਏ।
ਵੀ ਵੈਸੇ ਤੁਸੀਂ ਕੀ ਕਹਿੰਦੇ ਆ, ਪੌੜੀ ਲਾ ਕੇ ਚੜ੍ਹਨਾ ਪਵੇ ਸਾਫ਼ ਕਰਨਾ। ਤੇ ਕਦੋਂ ਮੁੜਾਂਗੇ ਉਹਨੂੰ ਕਦੋਂ ਦਾ ਟਾਈਮ ਹੋ ਜਾਣਾ ਉੱਥੇ ਜਾਣ ਦੇਖ ਕੇ ਆਵਾਂਗੇ।
ਮਾਲੀ ਆ ਗਿਆ ਅੱਜ ਮਾਲੀ।
ਘਾਹ ਕਟਿੰਗ ਹੋ ਰਹੀ ਹੈ, ਘਾਹ।
ਘਾਹ ਦੀ ਕਟਿੰਗ ਹੋ ਰਹੀ ਹੈ ਸਾਡੇ।
ਦੱਸੋ ਫਿਰ। ਲਓ ਜੀ, ਆਪਾਂ ਚੱਲੇ ਆ Gunnu ਨੂੰ ਲੈਣ। ਸਭ ਉਹ ਜਾ ਵੜਿਆ ਪਿੱਛੇ, ਨਾਲ ਮੰਮੀ ਵੀ ਚੱਲੀ ਆ, ਕਹਿੰਦੇ ਮੈਂ ਵੀ ਜਾਣਾ।
ਨਾਲ ਮੰਮੀ ਵੀ ਬੈਠਾ ਨਹੀਂ ਆਉਂਦਾ ਇਹਦੇ ਉੱਪਰ ਬੰਦਾ।
ਇਸ ਵੇਲੇ Gunnu ਆ ਗਈ ਭਾਈ। Gunnu ਉਹ ਫਿਰਦੀ, Gunnu ਲੱਭਦੀ ਫਿਰਦੀ ਹੋਣੀ ਹੈ ਕਿ ਕਿੱਧਰ ਚਲੇ ਗਏ। Gunnu ਨੂੰ ਫੋਨ ਕਰਦਾ ਸੀ ਥੱਲੇ ਉਤਰਿਆ ਉਹ, ਹੁਣ ਪਤਾ ਲੱਗਿਆ ਉਹਨੂੰ। ਉਹਦੀ ਮੈਡਮ ਉੱਪਰ ਖੜ ਕੇ ਦੇਖਦੀ ਹੋਣੀ ਹੈ। ਉਹ ਆਂਦੀ ਭੱਜੀ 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 ਭੱਜੀ। ਉਧਰ ਦੀ ਆ ਜਾ,
ਉਹਦੀ ਮੈਡਮ ਕਿੱਥੇ ਖੜੇ?
ਉਧਰ ਦੀ ਆ ਜਾ। ਹਾਈ
ਹੁਣ ਇਹ ਬੰਦ ਹੋ ਗਈ।
ਰੋਕਤੀ ਤੁਸੀਂ।
ਤੇਰੇ ਮੈਡਮ ਕਿੱਥੇ ਹੈ?
ਉਹ ਸੀ ਉੱਪਰ।
ਅੰਦਰ ਆ ਘਰੇ।
ਤੂੰ ਕਿੱਧਰ ਲੱਭਦੀ ਫਿਰਦੀ ਸੀ ਗੱਡੀ?
ਮੈਂ ਕਿਹਾ ਉੱਥੇ ਖੜੇ ਹੋਣੇ, ਮੈਂ ਇੱਥੋਂ ਆਇਆ ਸੀ ਨਾ ਤਾਂ ਕਰਕੇ।
ਤੂੰ ਲਿਫਟ ਤੇ ਆ ਜਾਂਦੀ ਹੈ?
ਹੋਰ।
ਤੈਨੂੰ ਡਰ ਨਹੀਂ ਲੱਗਦਾ? ਤੇ ਜੇ ਰੋਕਣੀ ਫਿਰ?
ਨਹੀਂ ਰੁਕਦੀ। ਅੱਜ ਤਾਂ ਮੈਂ ਪੌੜੀਆਂ ਤੋਂ ਆਇਆ ਸੀ, 12 ਦੇ ਫਲੋਰ 'ਚ ਸੀ, 12ਵੇਂ ਫਲੋਰ 'ਚ।
ਹੋ ਗਿਆ ਕੰਮ ਤਾਂ ਹੀ ਜਲਦੀ ਆ ਗਿਆ।
ਹਾਂ।
ਹੋ ਗਿਆ ਕੰਮ ਸਾਰਾ?
ਹੋਰ।
ਆਹ ਇੱਟਾਂ ਕਿੱਧਰ ਲਾਈ ਬੈਠੇ
ਹੋ ਗਿਆ। ਉਹ ਸਮੇਂ ਕਰਦਾ।
ਇੱਥੇ ਕ੍ਰਿਕਟ ਖੇਡੀ ਜਾਂਦੇ। ਸੈਬੂ ਆ ਦੇਖ ਵਿਕਟਾਂ ਕਿਵੇਂ ਬਣਾਈਆਂ
ਇੱਟਾਂ ਲਾ ਕੇ ਪਿੱਛੇ ਲਾਇਆ ਵਾ ਉੱਤੇ।
ਹਾਏ, ਕਿੱਡਾ ਡੋਗੀ ਹੈ।
ਆ, ਖੇਡਦੇ ਆ।
ਉੱਤੇ ਡੋਕੀ ਤਾਂ ਹੁੰਦੇ ਸੀ
ਨੇ ਗੱਡੀਆਂ ਦੇ ਵਿੱਚ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਆਪਣੇ ਮੰਦਿਰ। Gunnu ਨੂੰ ਆਪਾਂ ਲੈ ਲਿਆ ਸੀ, ਮੰਮੀ ਨੂੰ ਘਰੇ ਤਾਰਿਆ, ਘਰ ਮੂਹਰੋਂ ਹੀ ਆਏ ਆ ਆਪਾਂ। ਪਹਿਲਾਂ ਮੰਮੀ ਨਾਲ ਗਏ ਸੀ, ਕਹਿੰਦੇ ਮੈਂ ਵੀ ਗੇੜਾ ਲਾ ਕੇ ਆਉਣਾ ਅੱਜ ਨਵੀਂ ਗੱਡੀ ਦਾ।
ਵੱਡਾ ਗੇੜਾ।
ਵੱਡਾ ਗੇੜਾ ਹੁਣ ਆਪਾਂ ਹੁਣ ਉਤਰ ਗਏ ਘਰ ਮੂਹਰੇ, ਹੁਣ ਆਪਾਂ ਪਹੁੰਚ ਗਏ ਆ ਮੰਦਿਰ। ਸੈਬੂ ਜੀ ਕਿੱਥੇ ਆ?
ਕਿੱਥੇ ਲਾਉਂਗੇ? ਚਲੋ।
ਜ਼ੀਰੋ ਹੀ ਸੀਗਾ ਤੁਹਾਡੇ ਵਾਲਾ, ਇਸੇ ਇੱਧਰ ਵੱਜਦਾ ਸੀ ਨਾ।
ਮੇਰੇ ਉੱਪਰ ਤੋਂ ਮੂੰਹ ਰੱਖਿਆ ਹੋਇਆ ਸੀ। ਚੱਲ ਸਭ।
ਤਾਈ ਉਹ ਘਬਰਾਹਟ ਵਾਲਾ।
ਲਓ ਜੀ, ਆਪਾਂ ਇੱਥੇ ਬਾਬਾ ਜੀ ਦਾ ਵੀ thank you ਕਰਦੇ, ਸਭ ਦਾ thank you ਕਰਨਾ ਆਪਾਂ, ਸਭ ਦਾ ਤਹਿ ਦਿਲੋਂ thank you ਕਰਨਾ।
ਤਾਈ ਪਾਪਾ ਹੀ ਦੇ ਫੋਨ।
ਕੀ ਹੋ ਗਿਆ? ਠੰਡੇ ਠੰਡੇ ਹੱਥ, ਠੰਡੇ ਠੰਡੇ ਫੋਨ ਹੋ ਗਏ ਗੱਡੀ 'ਚ ਬਹਿ ਕੇ। ਗੁੰਨੂ ਕਰਦੀ ਹਾਏ। ਗੁੰਨੂ ਚੰਗੀ ਤਰ੍ਹਾਂ ਫੜ, ਲਿਫਾਫਾ ਨਾ ਖਿਲਰ ਜੇ। ਜੈ ਬਾਲਾਜੀ ਮਹਾਰਾਜ ਕੀ ਜੈ।
ਐਵੇਂ ਲੱਗਦਾ ਮੈਂ ਕਿਸੇ ਨੂੰ ਫੋਨ ਕਰਦਾ ਕਰਦਾ ਹੀ।
ਸਾਰੀ ਸੈਨਾ ਚੱਲੀ ਆ ਸਾਡੀ ਲਾਈਨ ਬਣਾਈ। ਹੋ ਪਹੁੰਚ ਗਏ।
ਗਰੀਬ ਕਿੱਥੋਂ ਕਰਨਗੇ ਬਾਏ, ਕਰਨਗੇ ਬਾਏ, ਕਿੱਥੋਂ ਗੱਲ ਏ ਸਤਾਏ। ਜਿੰਨਾ ਦਿੱਤਾ ਮਾਲਕ ਨੇ ਸੱਚ ਸਫਾਏ, ਜਿੰਨਾ ਦਿੱਤਾ ਮਾਲਕ ਨੇ ਸੱਚ ਸਫਾਏ, ਜਿੰਨਾ ਦਿੱਤਾ ਮਾਲਕ ਨੇ ਸੱਚ ਸਫਾਏ। ਦਿਲਾਂ ਦੇ।
ਉਹ ਖੜੀ ਹੈ ਨਾ ਜਿਹੜੀ ਗੱਡੀ, ਉਹਦੀ ਪਾਰਟੀ ਕਰਨੀ ਸੀ ਆਪਾਂ ਬਾਬਾ ਜੀ ਨੂੰ, ਉਹ ਕਰਤੀ।
ਉਧਰ ਵੀ ਆ ਗਏ।
ਸਾਡੇ ਜਵਾਕ ਉਧਰ ਦੀ ਆ ਗਏ, ਅਸੀਂ ਇੱਧਰ ਦੀ ਆ ਗਏ। ਚੱਪਲਾਂ ਸਾਡੀਆਂ ਵੈਸੇ ਉਧਰ ਪਈਆਂ। ਤੇ ਬਾਬਾ ਜੀ ਨੇ ਧੰਨਵਾਦ ਕਰਿਆ ਆਪਾਂ ਕਿ ਬਾਬਾ ਜੀ ਇਦਾਂ ਹੀ ਮਿਹਰ ਕਰਦੇ ਰਹੋ। ਬਸ ਬਸ ਬਸ, ਮੈਂ ਲੈ ਲੂੰਗਾ। Thank you, thank you. ਇਦਾਂ ਹੀ ਮਿਹਰ ਕਰਦੇ ਰਹੋ, ਇਦਾਂ ਹੀ ਆਪਦੇ ਲੜ ਲਾਈ ਰੱਖਿਓ ਸਾਨੂੰ। ਜੇ ਸਾਡੇ ਤੋਂ ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰ ਦਿਓ। ਕੀ ਲੈਣਾ?
ਕੀ ਕੀ
ਕੀ ਲੈਣੀ ਹੈ ਇਹਦੇ ਵਿੱਚ ਹੀ ਲਿਫਾਫੇ ਦੇ? ਚਲੋ ਜੀ, ਹੁਣ ਚੱਲਦੇ ਆਪਾਂ ਘਰੇ।
ਦੁਬਾਰਾ ਆਓ।
ਅੰਮਾ ਆਏ ਨਹੀਂ ਰੋਟੀ ਖਾਂਦੇ ਹੁੰਦੇ।
ਹਾਂਜੀ। I am ਅੰਮਾ।
ਗਾਇਜ਼, ਅੱਜ ਆਪਾਂ ਬਣਾਈ ਆ ਅੱਬੀ, ਅੱਬੀ ਬਣਾਈ ਆ, ਅੱਬੀ ਅਰਬੀ।
ਅਰਬੀ is my favorite ਸਬਜ਼ੀ।
ਤੇਰੇ ਪਾਪਾ ਦੇ ਵੀ ਫੇਵਰੇਟ ਆ। ਸੈਬੋ ਦੀ ਬੁਰਕੀ ਅੜ ਗਈ ਅਰਬੀ ਦੇ ਨਾਂ ਤੇ।
ਨਹੀਂ ਖਾ ਕੇ ਦੇਖੋ ਭਾਈ।
ਮੈਡਮ ਨੂੰ ਦੱਸਣਾ, ਮੈਡਮ ਨੂੰ, ਮੈਡਮ ਨੂੰ, ਮੈਡਮ ਨੂੰ। ਆ ਜਾਓ ਗਾਇਜ਼, ਡਿਨਰ ਕਰ ਲਓ ਡਿਨਰ ਤੁਸੀਂ ਰਾਇਤੇ ਤੇ ਅਰਬੀ ਦੇ ਨਾਲ।
ਮੈਮ, ਸਾਡੇ ਇੰਚਾਰਜ ਉਹ ਪੀਟੀਐਮ ਤੇ ਕੌਣ ਹੋਣਗੇ?
ਉਹ ਪਤਾ ਲੱਗ ਜੂਗਾ ਕੋਈ ਨਾ, ਤੂੰ ਕਿਉਂ ਟੈਨਸ਼ਨ ਲਈ ਆ? ਤੂੰ ਆਦੇ ਪੇਪਰ ਦੇ, ਤੇਰੇ ਨੰਬਰ ਆਉਣੇ ਚਾਹੀਦੇ।
26। ਲਾਸਟ ਪੇਪਰ ਹੈ ਕੱਲ ਮੇਰਾ, ਮਜ਼ਾ ਆ ਜਾਊਗਾ। ਮੰਮਾ ਕੁਛ ਸਵਾਦ ਜਿਹਾ ਬਣਾ ਕੇ ਰੱਖਿਆ।
ਵਾਸੀਆਂ ਅੱਗੇ ਵਾਸੀਆਂ ਆਈ ਜਾਂਦੀਆਂ ਗਾਇਜ਼, ਵਾਸੀਆਂ। ਨੀਂਦ ਆ ਰਹੀ ਹੈ ਬਹੁਤ ਜ਼ਿਆਦਾ।
ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਕਿੱਦਾਂ ਦੇ ਲੱਗਦੇ ਆ ਸਾਡੇ ਵਲੌਗ, ਜ਼ਰੂਰ ਦੱਸਿਓ। ਜਿਹੜੇ ਜਿਹੜੇ ਨਿਊ ਆਉਂਦੇ ਆ, ਉਸ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। 10 ਵੱਜ ਚੁੱਕੇ ਆ, ਬੱਚੇ ਸੌ ਗਏ ਆ। ਬੱਚਿਆਂ ਨੂੰ ਮੈਂ ਜਲਦੀ ਸਵਾ ਦਿੰਦਾ ਕਿਉਂਕਿ ਸਵੇਰ ਜਲਦੀ ਉੱਠਣਾ ਹੁੰਦਾ ਬਸ। ਤੇ ਆਪਾਂ ਵੀ ਫ੍ਰੀ ਹੋ ਕੇ ਸੌਂਦੇ ਆ ਕਿਉਂਕਿ ਸਾਰਾ ਦਿਨ ਤਾਂ ਮੰਜੇ ਤੇ ਬਹਿਣ ਦਾ ਟਾਈਮ ਹੀ ਨਹੀਂ ਲੱਗਦਾ, ਰੈਸਟ ਕਰਨ ਦਾ। ਸੁਬਾਹ ਦੇ ਉੱਠੇ ਹੁੰਦੇ ਆ, ਬਸ ਰਾਤ ਨੂੰ ਜਾ ਕੇ ਸੋਈਦਾ, ਮਸਾਂ ਨੀਂਦ ਪੂਰੀ ਹੁੰਦੀ ਹੈ ਹੁਣ ਤਾਂ ਮੇਰੀ। ਛੁੱਟੀਆਂ 'ਚ ਮੌਜਾਂ ਮਾਣੀਆਂ, ਛੁੱਟੀਆਂ ਯਾਦ ਆਉਂਦੀਆਂ। ਚਲੋ ਬਾਏ ਬਾਏ, ਸੋ ਜਾਓ ਸਾਰੇ ਜਾਣੇ, ਗੁੱਡ ਨਾਈਟ।